ਜਾਂਦਾ। ਸਾਧ ਸੰਗਤ ਜੀ, ਹੋਲੀ ਮਨਾਉਣ ਦਾ ਤਰੀਕਾ ਤੇ ਗੁਰੂ ਅਰਜਨ ਦੇਵ ਜੀ ਸਮਝਾਈ ਗਏ ਸਨ। ਜਦੋਂ ਭਾਈ ਸਾਹਿਬ ਭਾਈ ਹਰਸ਼ਪ੍ਰੀਤ ਸਿੰਘ ਜੀ ਨੇ ਸ਼ਬਦ ਨਾਲ ਆਪਣਾ ਕੀਰਤਨ ਪ੍ਰਾਰੰਭ ਕੀਤਾ ਕਿ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੇਖਿਆ ਨਾ, ਜਿਹੜੀ ਇਹ ਗੱਲ ਸ਼ੁਰੂ ਹੋਈ ਸੀ ਨਾ ਹੋਲੀ ਮਨਾਉਣ ਦੀ, ਇਸ ਕਰਕੇ ਹੋਈ ਸੀ ਕਿ ਪਿਤਾ ਤੇ ਕਹਿੰਦਾ ਸੀ ਕਿ ਹਰਨਾਖਸ਼ ਦਾ ਨਾਮ ਲਵੋ, ਜਲੇ ਹਰਨਾਕਸ਼ ਥਲੇ ਹਰਨਾਕਸ਼, ਆਪਣੇ ਪੁੱਤਰ ਪ੍ਰਹਿਲਾਦ ਨੂੰ। ਤੇ ਪ੍ਰਹਿਲਾਦ ਭਗਤ ਕਹਿੰਦਾ ਸੀ ਨਹੀਂ, ਜਲੇ ਹਰੀ ਥਲੇ ਹਰੀ। ਗੱਲ ਦੋਨੋਂ ਦੀ ਆਪਸ ਵਿੱਚ ਪਿਓ ਪੁੱਤਰਾਂ ਦੀ ਹੈ ਸਾਧ ਸੰਗਤ ਜੀ। ਪਰ ਹਰਨਾਕਸ਼ ਦੁਸ਼ਟ, ਹਰ ਜੁਗ ਜੁਗ ਭਗਤੇ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਪ੍ਰਹਿਲਾਦ ਤਰਾਇਆ। ਪਿਤਾ ਨੂੰ ਦੁਸ਼ਟ ਕਹਿ ਕੇ ਉਸ ਵਾਹਿਗੁਰੂ ਅਕਾਲ ਪੁਰਖ ਨੇ ਸੰਬੋਧਨ ਕੀਤਾ ਤੇ ਪੁੱਤਰ ਨੂੰ ਜੋ ਹੈ ਭਗਤ ਕਹਿ ਕੇ ਉਚਾਰਨ ਕੀਤਾ। ਤੇ ਲੱਖਾਂ ਕਰੋੜਾਂ ਜਗ੍ਹਾ ਤੇ ਹਰ ਜਗ੍ਹਾ ਤੇ ਇਹ ਪ੍ਰਹਿਲਾਦ ਭਗਤ ਜੀ ਦੀ ਉਪਮਾ ਕੀਤੀ ਜਾਂਦੀ ਹੈ ਤੇ ਹਰਨਾਕਸ਼ ਨੂੰ ਦੁਸ਼ਟ ਕਿਹਾ ਜਾਂਦਾ। ਗੱਲ ਤੇ ਇਹ ਸੀ ਨਾ, ਜਦੋਂ ਕਹਿੰਦਾ ਸੀ ਕਿ ਨਹੀਂ ਤੁਸੀਂ ਜਲੇ ਹਰੀ ਨਾ ਕਹੋ ਹਰਨਾਕਸ਼ ਕਹੋ, ਤੇ ਫਿਰ ਹੋਲਕਾ ਨੂੰ ਜੋ ਭੂਆ ਸੀ ਉਹਨਾਂ ਦੀ, ਉਹਨਾਂ ਨੂੰ ਭੂਆ ਕਹਿਣ ਲੱਗੀ ਤੁਸੀਂ ਫਿਕਰ ਨਾ ਕਰੋ, ਤੁਸੀਂ ਸਾਰੇ ਪ੍ਰਬੰਧ ਕੀਤੇ ਹਨ, ਪਰ ਤੁਹਾਡੇ ਪਾਸੋਂ ਇਹ ਭਗਤ ਪ੍ਰਹਿਲਾਦ ਜੋ ਹੈ ਇਹ ਖਤਮ ਨਹੀਂ ਹੋ ਸਕਿਆ, ਮੇਰੇ ਪਾਸ ਤਰੀਕਾ ਹੈ। ਤੇ ਫਿਰ ਜਦੋਂ ਉਸ ਤਰੀਕੇ ਨੂੰ ਵਰਤਿਆ ਗਿਆ, ਪਰ ਉਸ ਵਾਹਿਗੁਰੂ ਨੇ ਭਗਤ ਦੀ ਲਾਜ ਰੱਖਣੀ ਸੀ। ਹਰ ਜੁਗ ਜੁਗ ਭਗਤ ਉਪਾਇਆ ਪੈਜ ਰੱਖਦਾ ਆ। ਜਦੋਂ ਤੋਂ ਸੰਸਾਰ ਬਣਿਆ ਵਾਹਿਗੁਰੂ ਆਪਣੇ ਭਗਤਾਂ ਦੀ ਪੈਜ ਰੱਖਦਾ ਹੈ, ਹੁਣ ਵੀ ਰੱਖ ਰਿਹਾ ਤੇ ਆਉਣ ਵਾਲੇ ਵਕਤ ਵਿੱਚ ਹੀ ਰੱਖੇਗਾ। ਫਿਰ ਹੋਲਕਾ ਖਤਮ ਹੋ ਗਈ, ਪ੍ਰਹਿਲਾਦ ਭਗਤ ਸਾਵਧਾਨ ਹੋ ਗਏ। ਤੇ ਉਸ ਵਕਤ ਜਿਹੜੇ ਲੋਕ ਖੜੇ ਸਨ, ਜਿਹੜੇ ਪ੍ਰਹਿਲਾਦ ਭਗਤ ਦੇ ਸੇਵਕ ਸਨ, ਤੇ ਉਹ ਬੜੇ ਖਿੜਖਿੜੇ ਹੱਸੇ ਤੇ ਕਹਿਣ ਲੱਗੇ ਹੋਲਕਾਂ ਹੋਏ ਹੋਲਕਾਂ ਹੋਏ ਹੋਲਕਾਂ। ਉਸ ਤੋਂ ਫਿਰ ਹੋਲੀ ਦਾ ਤਿਉਹਾਰ ਬਣ ਗਿਆ, ਬੜੀ ਕੁਰੀਤੀਆਂ ਆ ਗਈਆਂ, ਬਹੁਤ ਕੁਰੀਤੀਆਂ ਪੈ ਗਈਆਂ ਇਸ ਤਿਉਹਾਰ ਵਿੱਚ। ਤਾਂ ਗੁਰੂ ਅਰਜਨ ਦੇਵ ਜੀ ਨੇ ਕਿਹਾ, ਸੰਸਾਰ ਦੇ ਲੋਕੋ, ਜੇ ਤੁਸੀਂ ਹੋਲੀ ਮਨਾਉਣੀ ਹੈ ਤੇ ਉਸ ਵਾਹਿਗੁਰੂ ਪ੍ਰਭੂ ਭਗਤਾਂ ਦੀ ਸੇਵਾ ਕਰੋ ਤੇ ਗੁਰਬਾਣੀ ਦਾ ਗਾਇਨ ਕਰੋ। ਇਸ ਨੂੰ ਜੋ ਹੈ ਅਮਲੀ ਰੂਪ ਤੇ ਜਾਮਾ ਪਹਿਨਾਉਣ ਵਾਸਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੋਲੇ ਮਹੱਲੇ ਮਨਾਉਣ ਦੇ ਸਮਾਗਮ ਸ਼ੁਰੂ ਕਰ ਦਿੱਤੇ, ਕਿਉਂਕਿ ਆਪ ਅਫਗਾਨਿਸਤਾਨ ਤੋਂ ਹੋਰ ਜਗ੍ਹਾ ਤੋਂ, ਕਾਬਲ ਤੋਂ, ਕੰਧਾਰ ਤੋਂ, ਗਜ਼ਨੀ ਤੋਂ ਜਰਵਾਣੇ ਇਹਨਾਂ ਦੀ ਫੁੱਟ ਦਾ ਫਾਇਦਾ ਉਠਾ ਕੇ, ਇਹਨਾਂ ਦੀ ਕਮਜ਼ੋਰੀ ਦਾ ਫਾਇਦਾ ਉਠਾ ਕੇ ਹਿੰਦੁਸਤਾਨ ਨੂੰ ਲੁੱਟ ਲੈ ਕੇ ਜਾਂਦੇ ਸਨ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਨਹੀਂ, ਤੁਸੀਂ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋਣਾ ਚਾਹੁੰਦੇ ਹੋ, ਘੋੜ ਸਵਾਰੀ ਕਰੋ, ਨੇਜਾਬਾਜ਼ੀ ਕਰੋ, ਗੱਤਕੇ ਦੇ ਜੌਹਰ ਦਿਖਾਓ ਔਰ ਗੁਰੂ ਮਹਾਰਾਜ ਦੀ ਚੜ੍ਹਦੀ ਕਲਾ ਵਿੱਚ ਰਹਿ ਕੇ ਉਸਦੇ ਗੁਣਾਂ ਦਾ ਗਾਇਨ ਕਰੋ ਤੇ ਹੋਲਾ ਮਹੱਲਾ ਮਨਾਓ। ਤੋ ਸਾਧ ਸੰਗਤ ਜੀ, ਉਸ ਅਨੁਸਾਰ ਸਾਰੇ ਸੰਸਾਰ ਵਿੱਚ ਹੋਲਾ ਮਹੱਲਾ ਬੜੀ ਚੜ੍ਹਦੀ ਕਲਾ ਵਿੱਚ ਮਨਾਇਆ ਜਾਂਦਾ ਹੈ, ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ।
ਵਿਸ਼ੇਸ਼ ਤੌਰ ਤੇ ਹਜ਼ੂਰ ਸਾਹਿਬ ਤੇ ਵਿਸ਼ੇਸ਼ ਤੌਰ ਤੇ paonta sahib ਦੀ ਪਵਿੱਤਰ ਧਰਤੀ ਤੇ ਹੋਲੇ ਮਹੱਲੇ ਨੂੰ ਸਾਰੀਆਂ ਸੰਗਤਾਂ ਰਲ ਮਿਲ ਕੇ ਮਨਾਉਂਦੀਆਂ ਹਨ। ਸੋ ਬੜੀ ਪ੍ਰਸੰਨਤਾ ਦੀ ਗੱਲ ਹੈ ਕਿ ਮਹਾਰਾਜ ਨੇ ਕਿਰਪਾ ਕੀਤੀ ਹੈ, ਇਸ ਵਾਰ ਵੀ ਸਾਨੂੰ ਸਾਰਿਆਂ ਨੂੰ ਸੁਭਾਗ ਬਖਸ਼ਿਸ਼ ਕੀਤਾ। ਅਸੀਂ ਸਾਰੇ ਰਲ ਮਿਲ ਕੇ, ਕਿਉਂਕਿ ਮਹਾਰਾਜ ਨੇ ਸਵਾਸਾਂ ਰੂਪੀ ਪੂੰਜੀ ਦਿੱਤੀ ਹੋਈ ਹੈ ਨਾ, ਤਾਂ ਹੀ ਤੇ ਮਨਾ ਰਹੇ ਹਾਂ। ਤੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਇਹ ਸਵਾਸਾਂ ਰੂਪੀ ਪੂੰਜੀ ਹੋਰ ਬਖਸ਼ਿਸ਼ ਕਰਦੇ ਰਹੋ, ਦੇਹ ਅਰੋਗਤਾ ਵੀ ਬਖਸ਼ੀ ਰੱਖਣਾ, ਤਾਂ ਕਿ ਤੁਹਾਡੇ ਦਰ ਤੇ ਜੁੜ ਕੇ ਅਸੀਂ ਤੁਹਾਡੇ ਗੁਣਾਂ ਦਾ ਗਾਇਨ ਕਰਦੇ ਰਹੀਏ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ ਦੇ ਸੰਸਕਾਰ ਜੋ ਸਨ ਨਾ, ਸਰਦਾਰਨੀ ਤੇਜ ਕੌਰ ਜੀ ਸਵਰਗਵਾਸੀ ਜੋ ਪਟਿਆਲੇ ਵਾਲੇ ਸਨ, ਉਹ ਆਪ ਵੀ ਆਪਣੇ ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਤੇ ਮਿੱਤਰ ਪਿਆਰਿਆਂ ਨੂੰ ਪ੍ਰੇਰਣਾ ਦਿੱਤੀ ਉਹਨਾਂ ਨੇ ਅੱਜ ਤੋਂ ਬਹੁਤ ਸਾਰੇ ਸਾਲ ਪਹਿਲੇ, ਬਹੁਤ ਸਾਲ ਪਹਿਲੇ ਕਿ ਆਓ ਅਸੀਂ ਸਾਰੇ ਰਲ ਮਿਲ ਕੇ ਨਾ paonta sahib ਦੀ ਪਾਵਨ ਧਰਤੀ ਤੇ ਹੋਲਾ ਮਹੱਲਾ ਮਨਾਇਆ ਕਰੀਏ। ਐਸਾ ਮਾਰਗਦਰਸ਼ਨ ਕੀਤਾ, ਆਪ ਭਾਵੇਂ ਉਹ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜਨ, ਬਹੁਤ ਹੀ ਪਿਆਰ ਵਾਲੇ ਔਰ ਬੜੀ ਨਿਮਰਤਾ ਵਾਲੇ ਤੇਜ ਕੌਰ ਜੀ। ਸਾਧ ਸੰਗਤ ਜੀ, ਕੋਈ ਅੰਤ ਨਹੀਂ, ਐਸੇ ਸੰਸਕਾਰ ਦਿੱਤੇ ਕਿ ਉਹਨਾਂ ਦੇ ਦਰਸਾਏ ਹੋਏ ਮਾਰਗ ਅਨੁਸਾਰ ਪਟਿਆਲੇ ਦੇ ਉਹਨਾਂ ਦੇ ਸਾਰੇ ਸਾਕ ਸੰਬੰਧੀ ਜੋ ਹਨ, ਸਾਰੀਆਂ ਸੰਗਤਾਂ ਬਹੁਤ ਸਾਰੀ ਗਿਣਤੀ ਵਿੱਚ ਉਚੇਚੇ ਤੌਰ ਤੇ ਪਹੁੰਚ ਕੇ ਹਰ ਸਾਲ ਇੱਥੇ ਪਹੁੰਚਦੀਆਂ ਹਨ। ਉਹਨਾਂ ਵੱਲੋਂ ਵੀ ਅਖੰਡ ਪਾਠ ਸਾਹਿਬ ਜੀ ਰਖਾਏ ਗਏ। ਫਿਰ ਸਰਦਾਰ ਬਲਵਿੰਦਰ ਸਿੰਘ ਜੀ ਨਾਨੂਵਾਲ, ਉਹ ਵੀ ਪਿਛਲੇ ਬਹੁਤ ਸਾਰੇ ਸਾਲਾਂ ਤੋਂ ਲਗਾਤਾਰ ਅਖੰਡ ਪਾਠ ਸਾਹਿਬ ਦੀਆਂ ਸੇਵਾਵਾਂ ਕਰਕੇ ਗੁਰੂ ਮਹਾਰਾਜ ਦੀਆਂ ਬਹੁਤ ਸਾਰੀਆਂ ਬਖਸ਼ਿਸ਼ਾਂ ਤੇ ਖੁਸ਼ੀਆਂ ਪ੍ਰਾਪਤ ਕਰਦੇ ਹਨ। ਭਾਈ ਸਾਹਿਬ ਭਾਈ ਹਰਸ਼ਦੀਪ ਸਿੰਘ ਜੀ ਤੇ ਇਹਨਾਂ ਦੇ ਵੀਰ ਸਾਥੀਆਂ ਨੇ ਜੋ ਬਹੁਤ ਰਸਭਿੰਨਾ ਕੀਰਤਨ ਕਰਦੇ ਹਨ, ਸਾਰੀਆਂ ਸੰਗਤਾਂ ਨੂੰ ਕੀਰਤਨ ਕਰਕੇ ਨਿਹਾਲ ਕੀਤਾ ਹੈ। ਤੇ ਫਿਰ ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੀ ਨਾ ਲਾਗੇ ਦਾਗਾ। ਐਸਾ ਰੰਗ ਗੁਰਬਾਣੀ ਦਾ ਜੋ ਚੜ੍ਹੇਗਾ, ਇਹ ਕਦੇ ਮੈਲਾ ਨਹੀਂ ਹੋਏਗਾ, ਕਦੇ ਉਤਰੇਗਾ ਨਹੀਂ। ਤੋ ਅਰਦਾਸ ਕਰਿਆ ਕਰੀਏ, ਸੱਚੇ ਪਾਤਸ਼ਾਹ ਇਹ ਰੰਗ ਸਾਨੂੰ ਸਾਰਿਆਂ ਦੇ ਉੱਪਰ ਚੜ੍ਹੇ, ਤਾਂ ਕਿ ਅਸੀਂ ਤੁਹਾਡੀਆਂ ਖੁਸ਼ੀਆਂ ਲੈ ਕੇ ਹਮੇਸ਼ਾ ਅਸੀਂ ਸਾਰੇ ਵੀ ਰਲ ਮਿਲ ਕੇ ਚੜ੍ਹਦੀ ਕਲਾ ਵਿੱਚ ਮਨਾਈਏ। ਸਾਰਾ ਸੰਸਾਰ ਸਾਧ ਸੰਗਤ ਜੀ ਹੋਲੀ ਕਿਸ ਤਰ੍ਹਾਂ ਮਨਾਉਂਦਾ ਹੈ, ਪਰ ਤੁਸੀਂ ਕਿਸ ਤਰੀਕੇ ਦੇ ਨਾਲ ਹੋਲਾ ਮਹੱਲਾ ਮਨਾਉਂਦੇ ਹੋ, ਇਹ ਤੁਹਾਡੇ ਨਿਆਰੇਪਣ ਦੀ ਨਿਸ਼ਾਨੀ ਹੈ। ਨਿਆਰਾਪਣ ਦੁਨੀਆ ਕਿਸ ਤਰ੍ਹਾਂ ਮਨਾਉਂਦੀ ਹੈ, ਤੁਸੀਂ ਕਿਸ ਤਰ੍ਹਾਂ ਮਨਾਉਂਦੇ ਹੋ। ਤਾਂ ਹੀ ਗੁਰੂ ਜੀ ਕਹਿੰਦੇ ਨਾ ਕਿ ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਇਹ ਨਿਆਰਾਪਣ ਤੁਹਾਡਾ, ਮਹਾਰਾਜ ਕਹਿੰਦੇ ਨੇ ਸਾਰਾ ਤੇਜ ਪ੍ਰਤਾਪ ਮੈਨੂੰ ਤੁਹਾਨੂੰ ਦਿੰਦਾ ਰਵਾਂਗਾ। ਪਰ ਅੱਗੇ ਵੀ ਕਹਿੰਦੇ ਨੇ, ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਇਸ ਕਰਕੇ ਮਹਾਰਾਜ ਦੇ ਨਾਲ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਵਿਪਰਨ ਦੀ ਰੀਤਾਂ ਤੋਂ ਅਸੀਂ ਬਚ ਜਾਈਏ ਤੇ ਤੁਹਾਡੇ ਦਰ ਦੇ ਨਾਲ ਇਸੇ ਪ੍ਰਕਾਰ ਅਸੀਂ ਜੋ ਹੈ ਸਾਰੇ ਜੁੜਦੇ ਰਹੀਏ। ਸੋ ਪ੍ਰੋਗਰਾਮ ਅਨੁਸਾਰ 1 ਵਜੇ ਤੱਕ ਦੀਵਾਨ ਹਾਲ ਵਿੱਚ ਦੀਵਾਨ ਸਜੇਗਾ, ਉਪਰੰਤ 1 ਵਜੇ ਨਗਰ ਕੀਰਤਨ ਪ੍ਰਾਰੰਭ ਹੋ ਜਾਏਗਾ। ਤੁਸੀਂ ਸਾਰਿਆਂ ਨੇ, ਕਿਉਂਕਿ ਇਹ ਸਾਡੇ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ, ਰਲ ਮਿਲ ਕੇ ਨਗਰ ਕੀਰਤਨ ਦੀ ਸਾਧ ਸੰਗਤ ਜੀ ਤੁਸੀਂ ਸਾਰਿਆਂ ਨੇ ਸ਼ੋਭਾ ਵਧਾਉਣੀ ਹੈ। ਪਟਿਆਲੇ ਤੋਂ ਵੀ ਬੀਬੀਆਂ ਆ ਕੇ ਸ਼ਾਮਲ ਹੁੰਦੀਆਂ ਨਗਰ ਕੀਰਤਨ ਤੋਂ, ਸਾਰੇ ਰਲ ਮਿਲ ਕੇ ਮਹਾਰਾਜ ਗੁਰੂ ਅਮਰਦਾਸ ਜੀ ਮਹਾਰਾਜ ਦੇ ਫਰਮਾਨ ਅਨੁਸਾਰ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਆਓ ਸਾਰੇ ਰਲ ਮਿਲ ਕੇ ਬਾਣੀ ਗਾਇਨ ਕਰੀਏ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਲਈਏ। ਇਹਨਾਂ ਸ਼ਬਦਾਂ ਦੇ ਨਾਲ 341ਵੇਂ ਹੋਲੇ ਮਹੱਲੇ ਦੀ ਤੁਹਾਨੂੰ ਬਹੁਤ ਬਹੁਤ ਵਧਾਈਆਂ। ਅੱਜ ਸ਼ਾਮ ਨੂੰ ਨਗਰ ਕੀਰਤਨ, ਕੱਲ੍ਹ ਸਾਧ ਸੰਗਤ ਜੀ 9 ਵਜੇ ਮਹਾਰਾਜ ਕਿਰਪਾ ਕਰਨ ਮੌਸਮ ਅਨੁਸਾਰ ਦੇਖ ਕੇ ਬਹੁਤ ਹੀ ਸੋਹਣੇ ਪੰਡਾਲ, ਬੜੀਆਂ ਤਿਆਰੀਆਂ ਪ੍ਰਬੰਧਕ ਕਮੇਟੀ ਨੇ ਕੀਤੀਆਂ ਹੋਈਆਂ। ਦੀਵਾਨ ਉੱਥੇ ਸਜੇਗਾ ਕੱਲ੍ਹ ਸਵੇਰੇ ਸ਼ਾਮ ਦੇ 4:30 5 ਵਜੇ ਤੱਕ। ਰਾਤ ਨੂੰ ਇੱਕ ਵਿਸ਼ੇਸ਼ ਕੀਰਤਨ ਦਰਬਾਰ ਬਾਹਰ ਖੁੱਲ੍ਹੇ ਪੰਡਾਲ ਵਿੱਚ ਪ੍ਰੋਗਰਾਮ ਜੋ ਹੈ 8 ਵਜੇ ਸ਼ੁਰੂ ਹੋਏਗਾ। ਫਿਰ ਮਹਾਨ ਕਵੀ ਦਰਬਾਰ ਤੇ ਪਰਸੋਂ 15 ਤਰੀਕ ਸਾਧ ਸੰਗਤ ਜੀ 10 ਵਜੇ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਸੇਵਾ ਤੇ 10 ਵਜੇ ਅੰਮ੍ਰਿਤ।